ਹੁਣ ਨਾ ਫ੍ਰੀ ਦੇ ਚੱਕਰਾਂ 'ਚ ਪੈ ਜਾਓ। ਪਹਿਲਾਂ ਤਾਂ ਨੁਕਸਾਨ ਸਾਢੇ ਛੇ ਛੇ ਫੁੱਟ ਦੇ ਮਾਵਾਂ ਦੇ ਸ਼ਤੀਰਾਂ ਵਰਗੇ ਪੁੱਤ ਮਰਵਾਤੇ ਸਰਕਾਰ ਨੇ, ਠੀਕ ਹੈ, ਤੁਹਾਡੇ ਫ੍ਰੀ ਦੇ ਚੱਕਰ ਦੇ ਵਿੱਚ।
ਸਰਕਾਰਾਂ ਨੇ ਸਾਰੀਆਂ ਨੇ ਫ੍ਰੀ ਦਿੱਤਾ ਬਾਈ, ਕਾਂਗਰਸ ਨੇ ਵੀ ਸਫ਼ਰ ਫ੍ਰੀ ਕਰੇ ਆ।
ਮੈਂ ਮੈਂ ਐਨਐਸਯੂਆਈ ਦਾ ਪੰਜਾਬ ਦਾ ਪ੍ਰਧਾਨ ਹੈ ਬਾਈ। ਸਭ ਤੋਂ ਮਾੜੀ ਗੱਲ ਸੀ ਕਾਂਗਰਸ ਦੀ, ਸਭ ਤੋਂ ਮਾੜੀ ਗੱਲ ਸੀ ਫ੍ਰੀ। ਜਦੋਂ ਕੋਈ ਬੰਦਾ ਫ੍ਰੀ ਕਰਦਾ ਨਾ ਕਿਸੇ ਚੀਜ਼ ਨੂੰ, ਮਤਲਬ ਉਹਦੇ ਸ਼ਿਕਾਰੀ ਦੇ ਮੂੰਹ ਨੂੰ ਖੂਨ ਲਾਉਂਦਾ। ਜਦੋਂ ਕੋਈ ਬੰਦਾ ਫ੍ਰੀ ਕਰਦਾ, ਉਹਦੇ ਵਿੱਚ ਜੰਜਾਲ ਪਾਏ ਜਾਂਦੇ ਨੇ, ਉਹ ਆਜ਼ਾਦ ਨਹੀਂ ਰਹਿੰਦਾ ਬੰਦਾ। ਅੱਜ ਅਸੀਂ ਇੱਥੇ ਜਿੰਨੇ ਖੜੇ ਨੇ ਆਜ਼ਾਦ ਜ਼ਮੀਰਾਂ ਵਾਲੇ ਖੜੇ ਨੇ, ਪਰ ਇਹ ਸਰਕਾਰ ਆਜ਼ਾਦ ਨਹੀਂ ਹੈਗੀ। ਅਸਲੀ ਲੋਕ ਜਿਹੜੇ ਫ੍ਰੀ ਦਾ ਮਜ਼ਾ ਲੈ ਰਹੇ ਨੇ। ਬਾਦਲ ਨੇ ਬਿਜਲੀਆਂ ਫ੍ਰੀ ਕਰੀਆਂ ਸੀਗੀਆਂ, ਕਾਂਗਰਸ ਨੇ ਫ੍ਰੀ ਕਰੀਆਂ, ਕਾਂਗਰਸ ਨੂੰ ਕਰਨੀਆਂ ਪਈਆਂ। ਕਿਉਂ? ਕਿਉਂਕਿ ਕਾਂਗਰਸ ਵੀ ਚਾਹੁੰਦੀ ਸਾਡਾ ਰਾਜ ਆ ਜਾਵੇ। ਕਾਂਗਰਸ ਵੀ ਗਲਤ ਸੀ, ਕੈਪਟਨ ਅਮਰਿੰਦਰ ਸਿੰਘ ਭੱਠਾ ਮੇਜ਼ ਕਰਤਾ।
ਰੀਤ ਗਲਤ ਚੱਲ ਪਈ।
ਮੈਂ ਕਹਿੰਦਾ ਇਹ ਰੀਤ ਮੁਕਾਉਣੀ ਪੈਣੀ ਕਿਸੇ ਨੂੰ। ਪੰਜ ਸਾਲ ਵਾਸਤੇ ਪੰਜਾਬ ਨੂੰ ਉਹ ਮੁੱਖ ਮੰਤਰੀ ਚਾਹੀਦਾ ਜਿਹੜਾ ਅਗਲਾ ਪੰਜ ਸਾਲ ਨਾ ਸੋਚੂਗਾ, ਜਿਹੜਾ ਸੋਚੂਗਾ ਕਿ ਮੈਂ ਸਿਆਸਤ ਛੱਡ ਦੂੰਗਾ ਪੰਜ ਸਾਲ ਬਾਅਦ। ਪੰਜਾਬ ਨੂੰ ਇਹ ਜਿਹੇ ਤਕੜੇ ਫੈਸਲੇ ਲੈਣੇ ਪੈਣੇ ਆ ਕਿ ਆਉਣ ਵਾਲੀਆਂ ਨਸਲਾਂ, ਅਸੀਂ ਤਾਂ ਬਾਈ ਝੱਲ ਲਵਾਂਗੇ, ਪਰ ਜਿਹੜੇ ਅਗਲੀ ਜਨਰੇਸ਼ਨ ਹੈ ਬਾਈ, ਇਹਨਾਂ ਦੀ ਅੱਖਾਂ 'ਚ ਦੇਖ ਮੜ ਜਾ ਬਾਈ। ਅਸੀਂ ਕਿੰਨਾ ਕੁ ਕਹੀ ਜਾਈਏ ਚੜ੍ਹਦੀ ਕਲਾ, ਅਸੀਂ ਕਹੀ ਜਾਂਦੇ ਚੜ੍ਹਦੀ ਕਲਾ, ਠੀਕ ਆ, ਪਰ ਜਦੋਂ ਯਾਰ ਬਾਈ ਅਸੀਂ ਆ ਆਹ ਕੰਮ ਵਾਸਤੇ ਬਣੇ ਆ ਯਾਰ।
ਮਤਲਬ ਡੁੱਬਣਾ ਹੀ ਸਾਡੀ ਕਿਸਮਤ ਬਣ ਗਈ, ਇਹ ਕਹਿਣਾ ਚਾਹੁੰਦੇ ਹੋ?
ਮਤਲਬ ਸ਼ਹੀਦੀਆਂ ਦੇ ਇਹਨੂੰ ਅਸੀਂ ਹਰ ਕੰਮ ਨੂੰ ਅੱਗੇ ਅਸੀਂ।